ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਪੰਦਰਾਂ ਜਨਵਰੀ ਸੋਮਵਾਰ ਤੋਂ ਲੈ ਕੇ ਇੱਕੀ ਜਨਵਰੀ ਐਤਵਾਰ ਤੱਕ ਦਾ ਹਫਤੇ ਦਾ ਰਾਸ਼ੀਫਲ ਲੈ ਕੇ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਰਾਸ਼ੀਫਲ ਦੱਸਣ ਤੋਂ ਪਹਿਲੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਹਫਤੇ ਕਿਹੜੇ ਖਾਸ ਦਿਨ ਆ ਰਹੇ ਹਨ। ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਪੈ ਰਹੀ ਹੈ ਮਕਰ ਸੰਕ੍ਰਾਂਤੀ ਤੇ ਸਤਾਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਆ ਰਿਹਾ ਹੈ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ। ਤੇ ਇਹ ਦੋ ਖਾਸ ਦਿਨ ਇਸ ਹਫਤੇ ਪੈ ਰਹੇ ਹਨ, ਜੋ ਕਿ ਅਸੀਂ ਤੁਹਾਨੂੰ ਦੱਸ ਦਿੱਤਾ ਹੈ। ਚਲੋ ਜੀ, ਸ਼ੁਰੂਆਤ ਕਰਦੇ ਹਾਂ ਰਾਸ਼ੀਫਲ ਦੀ। ਸਭ ਤੋਂ ਪਹਿਲੇ ਮੇਖ ਰਾਸ਼ੀ ਦੀ। ਤਾਂ ਦੇਖੋ ਜੀ, ਮੇਖ ਰਾਸ਼ੀ ਵਾਲਿਆਂ ਦੀ ਹਫਤੇ ਦੀ ਸ਼ੁਰੂਆਤ ਜ਼ਿਆਦਾ ਅੱਛੀ ਰਹਿਣ ਵਾਲੀ ਨਹੀਂ ਹੈ। ਤੁਹਾਡਾ ਕੰਮ ਦੇ ਮਾਮਲੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਕੇਅਰਫੁਲ ਰਹਿਣ ਦੀ ਜ਼ਰੂਰਤ ਹੈ। ਜਿਸ ਤਰ੍ਹਾਂ ਕਿ ਤੁਸੀਂ ਕੋਈ ਨਵੀਂ ਕੰਪਨੀ ਜਾਂ ਨਵੇਂ ਬ੍ਰਾਂਡ ਨਾਲ ਜੁੜੋਗੇ ਤਾਂ ਉਹਨਾਂ ਕੰਪਨੀਆਂ ਦਾ ਤੁਹਾਨੂੰ ਬੈਕਗ੍ਰਾਉਂਡ ਬਹੁਤ ਅੱਛੀ ਤਰ੍ਹਾਂ ਜਾਂਚ ਪੜਤਾਲ ਕਰਨੀ ਹੈ, ਚੈੱਕ ਕਰਨਾ ਹੈ। ਇਸ ਤੋਂ ਇਲਾਵਾ ਜਿਹੜਾ ਹੈ ਆਪਣਾ ਕੁਟੁੰਬ ਪਰਿਵਾਰਿਕ ਸਹਿਯੋਗ ਤੁਹਾਨੂੰ ਮਿਲਣ ਵਾਲਾ ਹੈ। ਕਿਸੇ ਫੰਕਸ਼ਨ ਤੇ ਤੁਸੀਂ ਹਫਤੇ ਦੇ ਆਖਿਰ ਵਿੱਚ ਆਪਣੇ ਫੈਮਿਲੀ ਨਾਲ ਕਿਸੇ ਫੰਕਸ਼ਨ ਵਿੱਚ ਗੈਟ ਟੂਗੇਦਰ ਕਰਦੇ ਨਜ਼ਰ ਆਓਗੇ। ਇਸ ਦੇ ਨਾਲ ਨਾਲ ਤੁਸੀਂ ਆਪਣੀ ਬਾਣੀ ਦੇ ਜੋ ਤੁਸੀਂ ਕੰਟਰੋਲ ਕੀਤਾ ਹੈ, ਬਾਣੀ ਅੱਛੀ ਕਰਨ ਦੇ ਕਾਰਨ ਤੁਸੀਂ ਸਾਰਿਆਂ ਦਾ ਦਿਲ ਇਸ ਹਫਤੇ ਮੋਹ ਲੋਗੇ। ਧਨ ਦੀ ਸਥਿਤੀ ਤੁਹਾਡੀ ਇਸ ਹਫਤੇ ਬਹੁਤ ਹੀ ਜ਼ਿਆਦਾ ਅੱਛੀ ਹੈ ਤੇ ਇਸ ਦੇ ਨਾਲ ਨਾਲ ਲਵ ਰਿਲੇਸ਼ਨਸ਼ਿਪ ਵਿੱਚ ਵੀ ਤੁਹਾਡਾ ਬਹੁਤ ਜ਼ਿਆਦਾ ਇਸ ਹਫਤੇ ਸੁਧਾਰ ਹੁੰਦਾ ਨਜ਼ਰ ਆ ਰਿਹਾ ਹੈ। ਇਸ ਹਫਤੇ ਤੁਹਾਡਾ ਸ਼ੁਭ ਰੰਗ ਰਹੇਗਾ ਕਾਲਾ, ਸ਼ੁਭ ਨੰਬਰ ਹੈ ਛੇ ਤੇ ਤੁਹਾਡੀ ਸ਼ੁਭ ਦਿਸ਼ਾ ਹੈ ਦਕਸ਼ਿਣ ਪਸ਼ਚਿਮ। ਤੇ ਚਲੋ ਜੀ, ਹੁਣ ਗੱਲ ਕਰ ਲੈਂਦੇ ਹਾਂ ਅਸੀਂ ਰਿਸ਼ਭ ਰਾਸ਼ੀ ਵਾਲਿਆਂ ਦੀ। ਦੇਖੋ ਜੀ, ਤੁਹਾਡੀ ਵੀ ਇਸ ਹਫਤੇ ਦੀ ਜਿਹੜੀ ਸ਼ੁਰੂਆਤ ਹੈ ਜ਼ਿਆਦਾ ਅੱਛੀ ਨਹੀਂ ਰਹੇਗੀ। ਜਿਹੜੇ ਤੁਹਾਡੇ ਰੂਟੀਨ ਦੇ ਜਿਹੜੇ ਕੰਮ ਪੈਂਡਿੰਗ ਪਏ ਹੈ, ਉਹਨਾਂ ਨੂੰ ਤੁਹਾਨੂੰ ਪੂਰਾ ਕਰਨਾ ਚਾਹੀਦਾ ਹੈ, ਨਾ ਕਿ ਕੋਈ ਵੀ ਨਵੇਂ ਕੰਮ ਦੀ ਸ਼ੁਰੂਆਤ ਤੁਹਾਨੂੰ ਹਾਲੇ ਨਹੀਂ ਕਰਨੀ ਹੈ। ਜੋ ਵਿਦਿਆਰਥੀ ਵਰਗ ਹੈ, ਸਟੂਡੈਂਟਸ ਹੈ, ਉਹਨਾਂ ਨੂੰ ਥੋੜਾ ਜਿਹਾ ਇੰਜ ਵੀ ਕਹਿ ਸਕਦੇ ਹੋ ਕਿ ਉਹਨਾਂ ਦਾ ਜਿਹੜਾ ਰਿਜ਼ਲਟ ਹੈ ਉਹ ਥੋੜਾ ਜਿਹਾ ਨਿਰਾਸ਼ਾਜਨਕ ਹੋਣ ਵਾਲਾ ਹੈ, ਪਰ ਤੁਸੀਂ ਧੈਰਯ ਰੱਖਣਾ ਹੈ, ਸਬਰ ਰੱਖਣਾ ਹੈ। ਅੱਜ ਨਹੀਂ ਤਾਂ ਕੱਲ ਜ਼ਰੂਰ ਤੁਹਾਡੇ ਜਿਹੜੇ ਪ੍ਰਯਾਸ ਹੈ, ਤੁਹਾਡੀ ਮਿਹਨਤ ਹੈ, ਉਸ ਨੂੰ ਸਫਲਤਾ ਮਿਲੇਗੀ ਹੀ ਮਿਲੇਗੀ। ਤੁਹਾਡੇ ਜਿਹੜੇ ਪਿਤਾ ਜੀ ਦਾ ਸਹਿਯੋਗ ਹੈ ਉਹ ਹਫਤੇ ਦੇ ਸਟਾਰਟਿੰਗ 'ਚ ਮਿਲਦਾ ਨਜ਼ਰ ਆਏਗਾ ਤੇ ਉਹਨਾਂ ਦੇ ਸਹਿਯੋਗ ਦੇ ਕਾਰਨ ਹੀ ਤੁਸੀਂ ਆਪਣੇ ਜਿਹੜੇ ਕੰਮ ਹੈ ਅੱਗੋਂ ਦੀ ਚਲਾ ਪਾਓਗੇ। ਹਫਤੇ ਦਾ ਜਿਹੜਾ ਮਿਡ ਹੈ ਉਹ ਤੁਹਾਡਾ ਮਿਲਿਆ ਜੁਲਿਆ ਰਹੇਗਾ, ਧਨ ਲਾਭ ਹੋਏਗਾ। ਅਚਾਨਕ ਧਨ ਲਾਭ ਦੇ ਯੋਗ ਵੀ ਬਣਦੇ ਨਜ਼ਰ ਆ ਰਹੇ ਹਨ। ਜਿੰਨੇ ਵੀ ਤੁਹਾਡੇ ਦੁਸ਼ਮਣ ਹਨ ਇਸ ਹਫਤੇ ਉਹ ਹਾਰ ਜਾਣਗੇ। ਸ਼ੇਅਰ ਮਾਰਕੀਟ ਟ੍ਰੇਡਿੰਗ ਜੇਕਰ ਤੁਸੀਂ ਇਹ ਵਾਲਾ ਕੰਮ ਕਰਦੇ ਹੋ ਤਾਂ ਇਸ ਹਫਤੇ ਤੁਸੀਂ ਕਾਫੀ ਅੱਛਾ ਖਾਸਾ ਲਾਭ ਉਠਾ ਸਕਦੇ ਹੋ। ਇਹ ਹਫਤਾ ਤੁਹਾਨੂੰ ਵਿਦੇਸ਼ ਤੋਂ ਵੀ ਕਾਫੀ ਅੱਛਾ ਖਾਸਾ ਲਾਭ ਦਿਲਾਏਗਾ। ਵਪਾਰੀ ਵਰਗ, ਜੋ ਲੋਕ ਬਿਜ਼ਨਸ ਕਰਦੇ ਹਨ, ਉਹਨਾਂ ਵਾਸਤੇ ਵੀ ਇਹ ਹਫਤਾ ਬੜਾ ਹੀ ਉੱਤਮ ਲਾਭ ਦੇਣ ਵਾਲਾ ਯੋਗ ਲੈ ਕੇ ਆਇਆ ਹੈ। ਜੋ ਲੋਕ ਵਿਦੇਸ਼ ਵਿੱਚ ਨੌਕਰੀ ਕਰਦੇ ਹਨ ਜਾਂ ਫਿਰ ਜੋ ਵਿਦੇਸ਼ ਦੀ ਕੰਪਨੀਆਂ ਨਾਲ ਜਿਨ੍ਹਾਂ ਦਾ ਟਾਈ ਅਪ ਹੈ ਤੇ ਉਹ ਬਿਜ਼ਨਸ ਕਰਦੇ ਹਨ, ਤਾਂ ਉਹਨਾਂ ਨੂੰ ਅੱਛਾ ਖਾਸਾ ਲਾਭ ਹੋਣ ਵਾਲਾ ਹੈ। ਜੋ ਲੋਕ ਇੰਡੀਆ ਵਿੱਚ ਨੌਕਰੀ ਕਰਦੇ ਹਨ, ਉਹਨਾਂ ਦੇ ਪ੍ਰਮੋਸ਼ਨ ਦੇ ਚਾਂਸਸ ਨਜ਼ਰ ਆ ਰਹੇ ਹਨ। ਇਸ ਹਫਤੇ ਤੁਹਾਡਾ ਸ਼ੁਭ ਰੰਗ ਰਹੇਗਾ ਹਰਾ ਤੇ ਸ਼ੁਭ ਨੰਬਰ ਹੈ ਤੁਹਾਡਾ ਤਿੰਨ ਤੇ ਤੁਹਾਡੀ ਸ਼ੁਭ ਦਿਸ਼ਾ ਹੈ ਪਸ਼ਚਿਮ ਦਿਸ਼ਾ। ਹੁਣ ਗੱਲ ਕਰਦੇ ਹਾਂ ਜੈਮਿਨਾਈ ਯਾਨੀ ਕਿ ਮਿਥੁਨ ਰਾਸ਼ੀ ਵਾਲਿਆਂ ਦੀ, ਤਾਂ ਹਫਤੇ ਦੀ ਸ਼ੁਰੂਆਤ ਤੁਹਾਡੀ ਜ਼ਿਆਦਾ ਅੱਛੀ ਨਹੀਂ ਹੈ। ਤੁਸੀਂ ਆਪਣੇ ਲੱਕ ਫੈਕਟਰ ਨੂੰ ਜ਼ਿਆਦਾ ਅਜਮਾਉਣ ਦੀ ਇਸ ਹਫਤੇ ਬਿਲਕੁਲ ਵੀ ਕੋਸ਼ਿਸ਼ ਨਾ ਕਰਨਾ। ਕਹਿਣ ਦਾ ਮਤਲਬ ਕਿ ਜੇਕਰ ਤੁਸੀਂ ਸ਼ਾਰਟਕਟ ਅਪਣਾਓਗੇ ਤਾਂ ਤੁਹਾਨੂੰ ਡੈਫੀਨੇਟਲੀ ਨੁਕਸਾਨ ਹੋਏਗਾ ਜੀ। ਪਰ ਤੁਸੀਂ ਕੀ ਕਰਨਾ ਹੈ? ਕਰਮ ਪ੍ਰਧਾਨ ਕਰਨਾ ਹੈ ਜੀ, ਕਿਉਂਕਿ ਤੁਹਾਨੂੰ ਪਤਾ ਹੈ ਸ਼ਨੀ ਦਾ ਸਾਲ ਹੈ ਤੇ ਸਾਨੂੰ ਆਪਣੇ ਕਰਮ ਚੰਗੇ ਰੱਖਣੇ ਹਨ, ਮਿਹਨਤ ਚੰਗੀ ਰੱਖ ਮਿਹਨਤ ਕਰਨੀ ਹੈ, ਤਾਂ ਇਸ ਦੇ ਨਾਲ ਤੁਹਾਨੂੰ ਬਹੁਤ ਹੀ ਵਧੀਆ ਸਥਾਈ ਰੂਪ ਵਿੱਚ ਪੋਜ਼ਿਟਿਵ ਰਿਜ਼ਲਟ ਮਿਲਣਗੇ। ਕੋਈ ਵੀ ਕੰਮ ਰਿਸਕ ਲੈ ਕੇ ਬਿਲਕੁਲ ਨਾ ਕਰੋ। ਕੰਮ ਵਿੱਚ ਜਿਹੜੀਆਂ ਤੁਹਾਡੇ ਦਿੱਕਤਾਂ ਆ ਰਹੀਆਂ ਸਨ, ਪਰੇਸ਼ਾਨੀਆਂ ਆ ਰਹੀਆਂ ਸਨ, ਉਹ ਖਤਮ ਹੁੰਦੀਆਂ ਦਿਖਾਈ ਦੇਣਗੀਆਂ। ਧਾਰਮਿਕ ਚੀਜ਼ਾਂ ਵਿੱਚ, ਧਾਰਮਿਕ ਕੰਮਾਂ ਵਿੱਚ ਤੁਹਾਡਾ ਧਿਆਨ ਇਸ ਹਫਤੇ ਜ਼ਿਆਦਾ ਰਹੇਗਾ। ਪਰਿਵਾਰ ਦੇ ਨਾਲ ਵੀ ਤੁਸੀਂ ਕੋਈ ਧਾਰਮਿਕ ਯਾਤਰਾ ਤੇ ਜਾ ਸਕਦੇ ਹੋ। ਹਫਤੇ ਦਾ ਵਿਚਕਾਰ ਦਾ ਸਮਾਂ ਤੁਹਾਡੇ ਵਾਸਤੇ ਮਿਲਿਆ ਜੁਲਿਆ ਰਹੇਗਾ। ਤੁਹਾਡੇ ਕੰਮ ਜਿਹੜੇ ਹੈ ਅਟਕ ਅਟਕ ਕੇ, ਰੁਕ ਰੁਕ ਕੇ ਚੱਲਣਗੇ। ਕਦੀ ਕਦੀ ਤਾਂ ਤੁਹਾਨੂੰ ਲੱਗੇਗਾ ਕਿ ਨੜਿੰਨਵੇਂ ਤੇ ਆ ਕੇ ਕੰਮ ਰੁਕ ਗਿਆ ਤੇ ਜ਼ੀਰੋ ਤੋਂ ਸਟਾਰਟ ਕਰਨਾ ਹੈ, ਪਰ ਤੁਸੀਂ ਨਿਰਾਸ਼ ਨਹੀਂ ਹੋਣਾ ਹੈ। ਆਪਣੇ ਉੱਤੇ ਭਰੋਸਾ ਰੱਖ ਕੇ, ਸੈਲਫ ਕੌਨਫੀਡੈਂਸ ਰੱਖ ਕੇ ਤੁਸੀਂ ਇਸ ਕਠਿਨਾਈ ਨੂੰ, ਇਸ ਮੁਸੀਬਤ ਨੂੰ ਪਾਰ ਕਰ ਲਵੋਗੇ ਤੇ ਸਫਲਤਾ ਤੁਹਾਡੇ ਕਦਮ ਚੁੰਮੇਗੀ। ਇਸ ਹਫਤੇ ਜਿਹੜੇ ਤੁਹਾਡੇ ਦੋਸਤ ਮਿੱਤਰ ਹਨ, ਜੋ ਕਿ ਅਨੁਭਵੀ ਹਨ, ਉਹਨਾਂ ਨੂੰ ਐਕਸਪੀਰੀਅੰਸ ਹੈ, ਉਹਨਾਂ ਦੀ ਤੁਹਾਨੂੰ ਸਲਾਹ ਮਿਲੇਗੀ ਤੇ ਉਹਨਾਂ ਦੀ ਸਲਾਹ ਲੈ ਕੇ ਹੀ ਤੁਹਾਡੇ ਜਿਹੜੇ ਕੰਮ ਅਟਕ ਅਟਕ ਕੇ, ਰੁਕ ਰੁਕ ਕੇ ਚੱਲ ਰਹੇ ਹਨ, ਉਹਨਾਂ ਨੂੰ ਤੁਸੀਂ ਪੂਰਾ ਕਰ ਪਾਓਗੇ। ਹਫਤੇ ਦਾ ਅਖੀਰਲਾ ਸਮਾਂ ਤੁਹਾਡੇ ਵਾਸਤੇ ਇੰਨਾ ਅੱਛਾ ਨਹੀਂ ਹੈ। ਖਰਚਿਆਂ ਦੇ ਉੱਤੇ ਥੋੜਾ ਜਿਹਾ ਕੰਟਰੋਲ ਕਰਕੇ ਤੁਹਾਨੂੰ ਚੱਲਣਾ ਪਏਗਾ, ਕਿਉਂਕਿ ਇਹ ਨਾ ਹੋਵੇ ਕਿ ਤੁਸੀਂ ਇੰਨਾ ਜ਼ਿਆਦਾ ਖਰਚਾ ਕਰ ਲਓ ਵੀਕਐਂਡ ਤੇ ਕਿ ਪਤਾ ਚੱਲੇ ਕਿ ਅੱਗੇ ਮਹੀਨੇ ਵਿੱਚ ਆ ਕੇ ਤੁਹਾਨੂੰ ਕਿਸੇ ਤੋਂ ਕਰਜ਼ਾ ਚੁੱਕਣਾ ਪਵੇ, ਤੇ ਇਹੋ ਜਿਹਾ ਕੰਮ ਤੁਸੀਂ ਬਿਲਕੁਲ ਵੀ ਨਹੀਂ ਕਰਨਾ ਹੈ। ਤੁਹਾਡਾ ਇਸ ਹਫਤੇ ਸ਼ੁਭ ਰੰਗ ਹੈ ਗ੍ਰੇ ਕਲਰ ਤੇ ਸ਼ੁਭ ਨੰਬਰ ਹੈ ਸੱਤ ਤੇ ਦਿਸ਼ਾ ਹੈ ਤੁਹਾਡੀ ਸ਼ੁਭ ਦਿਸ਼ਾ ਪਸ਼ਚਿਮ। ਤੇ ਚਲੋ ਜੀ, ਹੁਣ ਗੱਲ ਕਰਦੇ ਹਾਂ ਕਰਕ ਰਾਸ਼ੀ ਦੀ। ਦੇਖੋ ਜੀ, ਹਫਤੇ ਦੀ ਸ਼ੁਰੂਆਤ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਵਿਸ਼ੇਸ਼ ਰਹਿਣ ਵਾਲੀ ਹੈ। ਯਾਤਰਾਵਾਂ ਦਾ ਯੋਗ ਨਜ਼ਰ ਆ ਰਿਹਾ ਹੈ। ਘਰ ਤੋਂ ਦੂਰ ਰਹਿ ਕੇ ਤੁਸੀਂ ਆਪਣੇ ਕੰਮ ਕਰਦੇ ਨਜ਼ਰ ਆਓਗੇ। ਬਹੁਤ ਸਾਰੀਆਂ ਮੀਟਿੰਗਸ ਵੀ ਤੁਹਾਨੂੰ ਕਰਨੀਆਂ ਪੈ ਸਕਦੀਆਂ ਹਨ, ਪਰ ਘਰ ਤੋਂ ਦੂਰ ਤੁਸੀਂ ਜਾ ਰਹੇ ਹੋ ਤਾਂ ਤੁਹਾਨੂੰ ਇੱਕ ਗੱਲ ਦੀ ਸਾਵਧਾਨੀ ਵਰਤਣੀ ਹੈ ਕਿ ਖੁਦ ਡਰਾਈਵ ਕਰਕੇ ਕੋਈ ਗੱਡੀ ਤੁਸੀਂ ਨਹੀਂ ਜਾਣੀ ਹੈ। ਇਹ ਰਿਸਕ ਤੁਸੀਂ ਬਿਲਕੁਲ ਨਹੀਂ ਉਠਾਣਾ ਹੈ। ਨਾਲ ਦੇ ਨਾਲ ਜਿਹੜੇ ਤੁਹਾਡੇ ਗੁਪਤ ਦੁਸ਼ਮਣ ਹਨ, ਉਹਨਾਂ ਤੋਂ ਵੀ ਤੁਸੀਂ ਬਚਣਾ ਹੈ, ਸਾਵਧਾਨ ਰਹਿਣਾ ਹੈ।
ਹਫਤੇ ਦਾ ਜਿਹੜਾ ਵਿਚਕਾਰਲਾ ਸਮਾਂ ਹੈ, ਉਦੋਂ ਤੁਹਾਡਾ ਜਿਹੜਾ ਮਿਲਿਆ ਜੁਲਿਆ ਰਹਿਣ ਵਾਲਾ ਹੈ। ਤੁਸੀਂ ਆਪਣੇ ਕੰਮ ਦੇ ਦਮ ਤੇ, ਆਪਣੀ ਮਿਹਨਤ ਦੇ ਦਮ ਤੇ ਆਪਣਾ ਇਹ ਸਾਰਾ ਕੰਮ ਕਰਨਾ ਹੈ, ਤਾਂ ਤੁਸੀਂ ਜ਼ਰੂਰ ਅੱਗੇ ਵਧੋਗੇ, ਕੋਈ ਵੀ ਤੁਹਾਨੂੰ ਪਰੇਸ਼ਾਨੀ ਨਹੀਂ ਆਏਗੀ। ਆਪਣੇ ਪਿਤਾ ਜੀ ਦਾ ਤੁਹਾਨੂੰ ਪੂਰਾ ਸਹਿਯੋਗ ਮਿਲੇਗਾ। ਉਹਨਾਂ ਦੇ ਸਹਿਯੋਗ ਦੇ ਕਾਰਨ ਹੀ ਤੁਸੀਂ ਆਪਣੇ ਸਾਰੇ ਕੰਮ ਪੂਰੇ ਕਰ ਪਾਓਗੇ। ਵਪਾਰੀ ਵਰਗ, ਬਿਜ਼ਨਸ ਕਰਨ ਵਾਲਿਆਂ ਵਾਸਤੇ ਇਹ ਹਫਤਾ ਬਹੁਤ ਹੀ ਅੱਛਾ ਹੈ। ਤੁਸੀਂ ਨਵੀਆਂ-ਨਵੀਆਂ ਪਲੈਨਿੰਗ ਕਰੋਗੇ ਆਪਣੇ ਬਿਜ਼ਨਸ ਵਾਸਤੇ, ਜੋ ਕਿ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਹੈਲਪਫੁਲ ਰਹਿਣਗੀਆਂ। ਜੋ ਲੋਕ ਵੀ ਬਿਜ਼ਨਸ ਕਰਦੇ ਹਨ, ਜੇਕਰ ਉਹ ਪਲੈਨਿੰਗ ਨਾਲ ਆਪਣਾ ਕੰਮ ਅੱਗੇ ਵਧਾਣਗੇ ਤਾਂ ਤੁਹਾਨੂੰ ਆਪਣੇ ਵਪਾਰ ਵਿੱਚ, ਆਪਣੇ ਬਿਜ਼ਨਸ ਵਿੱਚ ਦੁੱਗਣਾ ਲਾਭ ਇਸ ਹਫਤੇ ਮਿਲੇਗਾ। ਹਫਤੇ ਦਾ ਅੰਤ ਯਾਨੀ ਕਿ ਅਖੀਰਲੇ ਦਿਨਾਂ ਵਿੱਚ ਬਹੁਤ ਤੁਹਾਡਾ ਮਤਲਬ ਅੱਛਾ ਰਹੇਗਾ। ਤੁਸੀਂ ਆਪਣੇ ਘਰ ਵਿੱਚ ਕੋਈ ਮੰਗਲਿਕ ਕੰਮ ਕਰ ਸਕਦੇ ਹੋ। ਤੁਹਾਡੀ ਰਾਸ਼ੀ ਦੇ ਲੋਕਾਂ ਦਾ ਸ਼ੁਭ ਰੰਗ ਹੈ ਨਾਰੰਗੀ ਤੇ ਸ਼ੁਭ ਕਲਰ ਹੈ, ਸੌਰੀ, ਸ਼ੁਭ ਨੰਬਰ ਹੈ ਛੇ ਤੇ ਤੁਹਾਡੀ ਸ਼ੁਭ ਦਿਸ਼ਾ ਰਹੇਗੀ ਇਸ ਹਫਤੇ ਦੱਖਣ ਪੱਛਮ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਲੀਓ ਯਾਨੀ ਕਿ ਸਿੰਘ ਰਾਸ਼ੀ ਵਾਲਿਆਂ ਦੀ। ਤਾਂ ਦੇਖੋ ਜੀ, ਹਫਤੇ ਦੀ ਸ਼ੁਰੂਆਤ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਸੰਭਲ ਕੇ ਚੱਲਣਾ ਹੈ। ਵਪਾਰੀ ਵਰਗ ਜਿਹੜੇ ਹਨ, ਉਹਨਾਂ ਨੂੰ ਆਪਣੀ ਪਾਰਟਨਰਸ਼ਿਪ, ਸਾਝੇਦਾਰੀ ਨੂੰ ਬੜੀ ਹੀ ਅੱਛੀ ਤਰ੍ਹਾਂ ਅੱਗੇ ਲੈ ਕੇ ਚੱਲਣਾ ਪਏਗਾ। ਜੇਕਰ ਤੁਹਾਡੀ ਪਾਰਟਨਰਸ਼ਿਪ ਵਿੱਚ ਕੁਝ ਪਰੇਸ਼ਾਨੀ ਆਂਦੀ ਹੈ ਤਾਂ ਡੈਫੀਨੇਟਲੀ ਤੁਹਾਡੇ ਉੱਤੇ ਵੀ ਉਸ ਦਾ ਦੁਸ਼ਪ੍ਰਭਾਵ ਪਏਗਾ। ਇਸ ਦੇ ਨਾਲ ਨਾਲ ਲਾਈਫ ਪਾਰਟਨਰ ਨਾਲ ਤੁਹਾਡਾ ਝਗੜਾ ਹੋ ਸਕਦਾ ਹੈ, ਥੋੜਾ ਜਿਹਾ ਸੰਭਲ ਕੇ ਰਹੋ। ਇਸ ਦੇ ਨਾਲ ਨਾਲ ਜੋ ਵਪਾਰੀ ਵਰਗ ਹੈ, ਬਿਜ਼ਨਸ ਵਾਲੇ ਹਨ, ਉਹਨਾਂ ਨੂੰ ਆਪਣੇ ਰੂਟੀਨ ਦੇ ਜਿਹੜੇ ਪੈਂਡਿੰਗ ਕੰਮ ਹੈ, ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਨਵੇਂ ਕੰਮ ਸ਼ੁਰੂ ਕਰਨ ਦੀ ਬਜਾਏ ਜਿਹੜੇ ਵੀ ਉਹਨਾਂ ਦੇ ਡੇਲੀ ਦੇ ਰੂਟੀਨ ਦੇ ਪੈਂਡਿੰਗ ਕੰਮ ਪਏ ਹਨ, ਉਹਨਾਂ ਨੂੰ ਜ਼ਰੂਰ ਉਹ ਇਸ ਹਫਤੇ ਪੂਰਾ ਕਰਨ। ਧਾਰਮਿਕ ਯਾਤਰਾ ਦਾ ਤੁਹਾਡਾ ਯੋਗ ਬਣ ਰਿਹਾ ਹੈ। ਘਰ ਤੋਂ ਦੂਰ ਰਹਿ ਕੇ ਤੁਸੀਂ ਜਿਹੜਾ ਵੀ ਕੰਮ ਕਰੋਗੇ, ਉਹਦੇ ਵਿੱਚ ਤੁਹਾਨੂੰ ਸਫਲਤਾ ਮਿਲਣ ਦਾ ਯੋਗ ਨਜ਼ਰ ਆ ਰਿਹਾ ਹੈ। ਅਚਾਨਕ ਧਨ ਲਾਭ ਵੀ ਤੁਹਾਨੂੰ ਮਿਲ ਸਕਦਾ ਹੈ। ਸ਼ੇਅਰ ਮਾਰਕੀਟ, ਸੱਟਾ ਜਾਂ ਟ੍ਰੇਡਿੰਗ ਦਾ ਇਹੋ ਜਿਹੇ ਜੋਖਿਮ ਭਰੇ ਜੇ ਤੁਸੀਂ ਰਿਸਕ ਉਠਾਉਂਦੇ ਹੋ ਤਾਂ ਇਸ ਹਫਤੇ ਤੁਹਾਨੂੰ ਇਸ ਤੋਂ ਵੀ ਧਨ ਲਾਭ ਮਿਲ ਸਕਦਾ ਹੈ। ਜੋ ਵੀ ਯੰਗਸਟਰਸ ਹਨ, ਯੁਵਕ ਯੁਵਤੀਆਂ, ਜੋ ਵੀ ਨੌਕਰੀ ਦੀ ਤਲਾਸ਼ ਵਿੱਚ ਹਨ, ਉਹਨਾਂ ਦੀ ਤਲਾਸ਼ ਇਸ ਹਫਤੇ ਖਤਮ ਹੋ ਜਾਏਗੀ। ਕਹਿਣ ਦਾ ਭਾਵ ਇਹ ਹੈ ਕਿ ਉਹਨਾਂ ਨੂੰ ਨੌਕਰੀ ਇਸ ਹਫਤੇ ਜ਼ਰੂਰ ਮਿਲ ਜਾਏਗੀ। ਕੋਈ ਵੀ ਕੰਮ ਤੁਸੀਂ ਜਲਦਬਾਜ਼ੀ ਵਿੱਚ ਨਹੀਂ ਕਰਨਾ ਹੈ। ਜੇਕਰ ਤੁਹਾਨੂੰ ਸਲਾਹ ਲੈਣ ਦੀ ਜ਼ਰੂਰਤ ਪਵੇ ਤਾਂ ਆਪਣੇ ਪਿਤਾ ਜੀ ਦੀ ਸਲਾਹ ਲੈਣ ਤੋਂ ਬਿਲਕੁਲ ਵੀ ਤੁਹਾਨੂੰ ਸੰਕੋਚ ਨਹੀਂ ਕਰਨਾ ਹੈ। ਇਸ ਹਫਤੇ ਤੁਹਾਡਾ ਸ਼ੁਭ ਰੰਗ ਰਹੇਗਾ ਗੁਲਾਬੀ ਤੇ ਸ਼ੁਭ ਨੰਬਰ ਹੈ ਤਿੰਨ ਤੇ ਸ਼ੁਭ ਦਿਸ਼ਾ ਹੈ ਦਕਸ਼ਿਣ ਪੂਰਬ। ਹੁਣ ਗੱਲ ਕਰ ਲੈਂਦੇ ਹਾਂ ਕੰਨਿਆ ਰਾਸ਼ੀ ਵਾਲਿਆਂ ਦੀ। ਤਾਂ ਦੇਖੋ ਜੀ, ਹਫਤੇ ਦੀ ਸ਼ੁਰੂਆਤ ਤੁਹਾਡੀ ਇੰਨੀ ਜ਼ਿਆਦਾ ਅੱਛੀ ਨਹੀਂ ਹੈ। ਸਿਹਤ ਤੁਹਾਡੀ ਥੋੜੀ ਗਿਰ ਸਕਦੀ ਹੈ। ਪ੍ਰਤੀਦਵੰਦੀ ਦੁਸ਼ਮਣ ਵੀ ਤੁਹਾਡੇ ਉੱਤੇ ਹਾਵੀ ਹੋ ਸਕਦੇ ਹਨ। ਤੁਹਾਡੇ ਕੰਮ ਇਸ ਹਫਤੇ ਅਟਕ ਅਟਕ, ਰੁਕ ਰੁਕ ਕੇ ਹੋਣਗੇ। ਪੈਸੇ ਸੰਬੰਧੀ ਵੀ ਤੁਹਾਨੂੰ ਥੋੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਤੁਸੀਂ ਹੌਸਲਾ ਨਹੀਂ ਛੱਡਣਾ ਹੈ, ਸਬਰ ਰੱਖਣਾ ਹੈ, ਕਿਉਂਕਿ ਆਉਣ ਵਾਲਾ ਸਮਾਂ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਬਿਹਤਰ ਹੋਣ ਵਾਲਾ ਹੈ, ਬਿਹਤਰ ਰਹਿਣ ਵਾਲਾ ਹੈ।
ਇਸ ਹਫਤੇ ਤੁਸੀਂ ਆਪਣੇ ਪਾਰਟਨਰਸ਼ਿਪ ਨਾਲ ਜੇ ਕੋਈ ਕੰਮ ਕੀਤਾ ਹੋਇਆ ਹੈ ਤਾਂ ਉਹਦੇ ਉੱਤੇ ਤੁਹਾਨੂੰ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਲੋੜ ਹੈ। ਆਪਣੇ ਪਾਰਟਨਰ ਦੇ ਉੱਤੇ ਨਜ਼ਰ ਰੱਖਣ ਦੀ ਲੋੜ ਹੈ, ਕਿਉਂਕਿ ਪਾਰਟਨਰਸ਼ਿਪ ਵਿੱਚ ਇਸ ਹਫਤੇ ਤੁਹਾਨੂੰ ਧੋਖਾ ਮਿਲਣ ਦੇ ਵੀ ਯੋਗ ਨਜ਼ਰ ਆ ਰਹੇ ਹਨ। ਜੋ ਲੋਕ ਰਿਲੇਸ਼ਨਸ਼ਿਪ ਵਿੱਚ ਹਨ ਤਾਂ ਉਹਨਾਂ ਵਾਸਤੇ ਇਹ ਸਲਾਹ ਹੈ ਇਸ ਹਫਤੇ ਕਿ ਜਲਦਬਾਜ਼ੀ ਵਿੱਚ ਆਪਣੇ ਪਾਰਟਨਰ ਦੇ ਉੱਤੇ ਬਿਲਕੁਲ ਭਰੋਸਾ ਨਾ ਕਰੋ। ਅੱਛੀ ਤਰ੍ਹਾਂ ਪਰਖਣ ਤੋਂ ਬਾਅਦ ਹੀ ਤੁਸੀਂ ਅੱਗੇ ਵਧੋ, ਨਹੀਂ ਤਾਂ ਧੋਖਾ ਮਿਲਣ ਦੀ ਤੁਹਾਡੀ ਬਹੁਤ ਜ਼ਿਆਦਾ ਸੰਭਾਵਨਾ ਹੈ। ਉੱਥੇ ਹੀ ਜਿਹੜੇ ਲੋਕ ਮੈਰਿਡ ਹਨ ਤਾਂ ਉਹਨਾਂ ਨੂੰ ਸਸੁਰਾਲ ਪਕਸ਼ ਤੋਂ ਬਹੁਤ ਵੱਡੀ ਖੁਸ਼ਖਬਰੀ ਮਿਲੇਗੀ, ਧਨ ਲਾਭ ਮਿਲਣ ਦੇ ਯੋਗ ਹਨ, ਜਿਸ ਦੇ ਨਾਲ ਤੁਹਾਡਾ ਮਨ ਬੜਾ ਖੁਸ਼ ਰਹੇਗਾ। ਤੁਹਾਡੇ ਵਾਸਤੇ ਇਸ ਹਫਤੇ ਸ਼ੁਭ ਰੰਗ ਹੈ ਭੂਰਾ ਤੇ ਸ਼ੁਭ ਨੰਬਰ ਹੈ ਦੋ ਤੇ ਦਿਸ਼ਾ ਰਹੇਗੀ ਤੁਹਾਡੀ ਦਕਸ਼ਿਣ ਪੂਰਬ। ਹੁਣ ਗੱਲ ਕਰ ਲੈਂਦੇ ਹਾਂ ਲਿਬਰਾ ਯਾਨੀ ਕਿ ਤੁਲਾ ਰਾਸ਼ੀ ਵਾਲਿਆਂ ਦੀ। ਤਾਂ ਦੇਖੋ ਜੀ, ਤੁਲਾ ਰਾਸ਼ੀ ਵਾਲਿਆਂ ਦੀ ਹਫਤੇ ਦੀ ਸ਼ੁਰੂਆਤ ਥੋੜੀ ਜੀ ਮਾਯੂਸੀ ਵਾਲੀ ਹੋ ਸਕਦੀ ਹੈ, ਵਿਸ਼ੇਸ਼ ਕਰ ਸਟੂਡੈਂਟਸ ਵਾਸਤੇ। ਬਹੁਤ ਜ਼ਿਆਦਾ ਮਿਹਨਤ ਕਰਨ ਦੇ ਬਾਵਜੂਦ ਵੀ ਤੁਹਾਨੂੰ ਸਫਲਤਾ ਵਾਲਾ ਰਿਜ਼ਲਟ ਨਹੀਂ ਮਿਲਣ ਵਾਲਾ ਹੈ, ਪਰ ਕਿਧਰੇ ਨਾ ਕਿਧਰੇ ਸਾਡੇ ਤੋਂ ਹੀ ਕੋਈ ਗਲਤੀ ਹੁੰਦੀ ਹੈ ਤਾਂ ਹੀ ਸਾਡਾ ਪਰਿਣਾਮ ਜਿਹੜਾ, ਰਿਜ਼ਲਟ ਜਿਹੜਾ ਹੈ, ਗਲਤ ਆ ਜਾਂਦਾ ਹੈ। ਇਸ ਕਰਕੇ ਤੁਸੀਂ ਪਹਿਲੇ ਆਪਣੀ ਚੂਕ, ਆਪਣੀ ਗਲਤੀ, ਆਪਣੀ ਕਮੀ ਨੂੰ ਪਹਿਚਾਨੋ ਤੇ ਅੱਗੇ ਵਧੋ। ਅੱਜ ਨਹੀਂ ਤਾਂ ਕੱਲ ਤੁਹਾਨੂੰ ਜ਼ਰੂਰ ਸਫਲਤਾ ਮਿਲੇਗੀ, ਕਿਉਂਕਿ ਜਿਹੜਾ ਇਨਸਾਨ ਆਪਣੀ ਗਲਤੀ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਬੰਦਾ ਜ਼ਰੂਰ ਅੱਗੇ ਵਧਦਾ ਹੀ ਵਧਦਾ ਹੈ। ਇਸ ਗੱਲ ਦਾ ਤੁਸੀਂ ਵਿਸ਼ੇਸ਼ ਰੂਪ ਵਿੱਚ ਧਿਆਨ ਰੱਖਣਾ ਹੈ। ਸੰਤਾਨ ਦੇ ਵੱਲੋਂ ਤੁਹਾਨੂੰ ਸ਼ੁਭ ਸਮਾਚਾਰ ਦੀ ਪ੍ਰਾਪਤੀ ਹੋਏਗੀ। ਪੈਸਿਆਂ ਸੰਬੰਧੀ ਇਸ ਹਫਤੇ ਤੁਸੀਂ ਜਿਹੜੇ ਵੀ ਕੰਮ ਕਰਨੇ ਹਨ, ਉਹਦੇ ਵਿੱਚ ਬਹੁਤ ਜ਼ਿਆਦਾ ਸਾਵਧਾਨ ਰਹਿਣਾ ਹੈ। ਪੈਸਿਆਂ ਦਾ ਕੰਮ ਕਿਸੇ ਔਰ ਕਿਸੇ ਦੂਜੇ ਦੇ ਉੱਤੇ ਨਹੀਂ ਪਾਣਾ ਹੈ, ਇਸ ਨਾਲ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਤੁਸੀਂ ਆਪ ਆਪਣੇ ਆਪ ਜੋ ਕੰਮ ਕਰੋਗੇ, ਉਸ ਕੰਮ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਇਸ ਹਫਤੇ ਤੁਹਾਨੂੰ ਆਪਣੇ ਪਾਰਟਨਰ ਤੋਂ ਸਹਿਯੋਗ ਮਿਲੇਗਾ। ਉਸ ਦੇ ਸਹਿਯੋਗ ਨਾਲ ਤੁਸੀਂ ਆਪਣੀ ਫਾਈਨੈਂਸ਼ੀਅਲੀ ਜਿਹੜੀ ਤੁਹਾਡੀ ਸਿਚੁਏਸ਼ਨ ਹੈ, ਕੰਡੀਸ਼ਨ ਹੈ, ਉਹਦੇ ਵਿੱਚ ਸਟੇਬਲ ਹੁੰਦੇ ਨਜ਼ਰ ਆਓਗੇ। ਉੱਥੇ ਹੀ ਜਿਹੜੇ ਲੋਕ ਬਿਜ਼ਨਸ ਕਰਦੇ ਹਨ, ਉਹਨਾਂ ਵਾਸਤੇ ਇਹ ਹਫਤਾ ਬਹੁਤ ਹੀ ਜ਼ਿਆਦਾ ਲਾਭਪੂਰਕ ਲੈ ਕੇ ਆਇਆ ਹੈ। ਕੋਈ ਵੀ ਨਵੀਂ ਪਲੈਨਿੰਗ ਕਰੋਗੇ, ਕੁਝ ਵੀ ਜਿਹੜੀ ਵੀ ਤੁਹਾਡੀ ਪਲੈਨਿੰਗ ਚੱਲ ਰਹੀ ਹੈ ਪਹਿਲੇ ਦੀ ਜਾਂ ਹੁਣ ਨਵੀਂ ਪਲੈਨਿੰਗ ਕਰੋਗੇ, ਤਾਂ ਤੁਹਾਨੂੰ ਉਹਦੇ ਵਿੱਚ ਲਾਭ ਹੀ ਲਾਭ ਮਿਲਣਾ ਹੈ। ਇਸ ਕਰਕੇ ਇਹ ਹਫਤਾ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਅੱਛਾ ਹੈ। ਇਸ ਹਫਤੇ ਤੁਸੀਂ ਭਾਵੁਕ ਬਿਲਕੁਲ ਨਹੀਂ ਹੋਣਾ ਹੈ। ਆਪਣੀਆਂ ਜਿਹੜੀਆਂ ਸੀਕ੍ਰੇਟ ਜਾਂ ਆਪਣੀਆਂ ਗੋਪਨੀय ਗੱਲਾਂ ਜਿਹੜੀਆਂ ਹੁੰਦੀਆਂ ਹਨ, ਉਹ ਕਿਸੇ ਨੂੰ ਨਹੀਂ ਦੱਸਣਾ ਹੈ। ਇਸ ਹਫਤੇ ਤੁਸੀਂ ਥੋੜਾ ਜਿਹਾ ਪ੍ਰੈਕਟੀਕਲ ਹੋ ਕੇ ਚੱਲਣਾ ਹੈ। ਤੁਹਾਡੇ ਵਾਸਤੇ ਇਸ ਹਫਤੇ ਸ਼ੁਭ ਰੰਗ ਹੈ ਚਿੱਟਾ ਤੇ ਸ਼ੁਭ ਨੰਬਰ ਹੈ ਇੱਕ ਤੇ ਤੁਹਾਡੀ ਸ਼ੁਭ ਦਿਸ਼ਾ ਹੈ ਪੱਛਮ ਦਿਸ਼ਾ।
ਹੁਣ ਗੱਲ ਕਰ ਲੈਂਦੇ ਹਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ। ਤਾਂ ਦੇਖੋ ਜੀ, ਹਫਤੇ ਦੀ ਸ਼ੁਰੂਆਤ ਤੁਹਾਡੇ ਵਾਸਤੇ ਥੋੜੀ ਅੱਛੀ ਨਹੀਂ ਹੈ। ਇਸ ਹਫਤੇ ਤੁਹਾਨੂੰ ਆਪਣੀ ਆਰਥਿਕ ਸਥਿਤੀ ਦਾ ਥੋੜਾ ਧਿਆਨ ਰੱਖਦੇ ਹੋਏ ਅੱਗੇ ਵਧਣਾ ਹੋਏਗਾ। ਤੁਹਾਡੇ ਆਪਣੇ ਮਾਤਾ ਜੀ ਦੇ ਨਾਲ ਵਾਦ ਵਿਵਾਦ, ਬਹਿਸ, ਉਤਾਰ ਚੜਾਵ ਆ ਸਕਦਾ ਹੈ। ਇਸ ਕਰਕੇ ਉਹਨਾਂ ਤੋਂ ਥੋੜਾ ਜਿਹਾ ਦੂਰ ਰਹੋ, ਬਚ ਕੇ ਰਹੋ। ਉਹਨਾਂ ਦੇ ਨਾਲ ਕੋਈ ਬਹਿਸਬਾਜ਼ੀ ਬਿਲਕੁਲ ਨਾ ਕਰੋ। ਪ੍ਰਾਪਰਟੀ ਦੇ ਜਿੰਨੇ ਵੀ ਫੈਸਲੇ ਹਨ, ਇਸ ਹਫਤੇ ਤੁਹਾਨੂੰ ਬਿਲਕੁਲ ਵੀ ਨਹੀਂ ਕਰਨੇ ਹਨ, ਕਿਉਂਕਿ ਇਹ ਹਫਤੇ ਦਾ ਜਿਹੜਾ ਯੋਗ ਬਣ ਰਿਹਾ ਹੈ, ਪ੍ਰਾਪਰਟੀ ਦੇ ਮਾਮਲੇ ਵਿੱਚ ਕੁਝ ਵੀ ਫੈਸਲਾ ਲੈਣ ਬਾਰੇ ਠੀਕ ਨਹੀਂ ਹੈ। ਸੰਤਾਨ ਪਕਸ਼ ਤੋਂ ਤੁਹਾਨੂੰ ਥੋੜੀ ਜਿਹੀ ਚਿੰਤਾ ਬਣੀ ਰਹੇਗੀ, ਪਰ ਜੇਕਰ ਤੁਸੀਂ ਆਪਣੀ ਸੰਤਾਨ ਨੂੰ ਸਹੀ ਰਸਤਾ ਦਿਖਾਓਗੇ, ਸਹੀ ਮਾਰਗ ਦਿਖਾਓਗੇ, ਤਾਂ ਉਹ ਬੱਚੇ ਜਿਹੜੇ ਹਨ ਤੁਹਾਡੇ ਤੁਹਾਡਾ ਸਹਿਯੋਗ ਲੈ ਕੇ ਆਪਣੇ ਕੰਮ ਨੂੰ ਪੂਰਾ ਕਰ ਪਾਣਗੇ। ਹਫਤੇ ਦੇ ਅਖੀਰ ਵਿੱਚ ਤੁਹਾ ਜੋ ਲੋਕ ਮੈਰਿਡ ਹਨ, ਉਹ ਕਪਲਸ ਦਾ ਬਹੁਤ ਜ਼ਿਆਦਾ ਝਗੜਾ ਹੋ ਸਕਦਾ ਹੈ, ਕਿਉਂਕਿ ਇਸ ਤਰ੍ਹਾਂ ਦਾ ਯੋਗ ਬਣਦੇ ਨਜ਼ਰ ਆ ਰਹੇ ਹਨ। ਇਸ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਸਾਵਧਾਨੀ ਦੀ ਜ਼ਰੂਰਤ ਹੈ। ਇਸ ਤਰ੍ਹਾਂ ਕੀ ਵਾਦ ਵਿਵਾਦ, ਬਹਿਸਬਾਜ਼ੀ ਦੀ ਜ਼ਰੂਰਤ ਨਾ ਹੈ, ਕਿਉਂਕਿ ਜੇਕਰ ਤੁਸੀਂ ਜ਼ਿਆਦਾ ਹੀ ਐਰੋਗੈਂਟ ਜਾਂ ਅਗਰੈਸਿਵ ਨੇਚਰ ਵਿੱਚ ਰਹੋਗੇ ਤਾਂ ਝਗੜਾ ਵਧਣ ਦੀ ਸੰਭਾਵਨਾ ਹੈ, ਜੋ ਕਿ ਅੱਗੇ ਬਹੁਤ ਵੱਡੀ ਤੁਹਾਨੂੰ ਪਰੇਸ਼ਾਨੀ ਦੇ ਸਕਦਾ ਹੈ। ਇਸ ਹਫਤੇ ਤੁਹਾਡੇ ਵਾਸਤੇ ਸ਼ੁਭ ਰੰਗ ਹੈ ਨੀਲਾ ਤੇ ਸ਼ੁਭ ਨੰਬਰ ਹੈ ਦੋ ਤੇ ਸ਼ੁਭ ਦਿਸ਼ਾ ਹੈ ਉੱਤਰ ਪੱਛਮ ਦਿਸ਼ਾ। ਹੁਣ ਗੱਲ ਕਰ ਲੈਂਦੇ ਹਾਂ ਧਨੂ ਰਾਸ਼ੀ ਦੀ। ਤਾਂ ਦੇਖੋ ਜੀ, ਹਫਤੇ ਦੀ ਸ਼ੁਰੂਆਤ ਤੁਹਾਡੇ ਵਾਸਤੇ ਅੱਛੀ ਨਹੀਂ ਹੈ, ਥੋੜਾ ਜਿਹਾ ਸੰਭਲ ਕੇ ਰਹਿਣਾ ਪਏਗਾ। ਇਸ ਹਫਤੇ ਤੁਸੀਂ ਕਿਸੇ ਅਜਨਬੀ ਤੇ ਭਰੋਸਾ ਬਿਲਕੁਲ ਨਹੀਂ ਕਰਨਾ ਹੈ। ਆਪਣੇ ਆਤਮ ਬਲ ਤੇ, ਆਪਣੀ ਮਿਹਨਤ ਦੇ ਬਲ ਤੇ ਤੁਸੀਂ ਅੱਗੇ ਵਧੋਗੇ ਤਾਂ ਤੁਹਾਡੇ ਜਿਹੜੇ ਵੀ ਸੋਚੇ ਹੋਏ ਕੰਮ ਹਨ, ਉਹ ਜ਼ਰੂਰ ਪੂਰੇ ਹੋਣਗੇ। ਇਸ ਹਫਤੇ ਤੁਹਾਨੂੰ ਆਪਣੇ ਭੈਣ ਭਰਾਵਾਂ ਤੋਂ ਪੂਰਾ ਸਹਿਯੋਗ ਮਿਲੇਗਾ, ਪਰ ਜਿਹੜੇ ਵੀ ਪੈਤਰਿਕ ਸੰਬੰਧੀ ਜਿਹੜੇ ਵਾਦ ਵਿਵਾਦ ਚੱਲ ਰਹੇ ਹਨ, ਉਹਨਾਂ ਨੂੰ ਤੁਸੀਂ ਆਪਣੇ ਪਰਿਵਾਰਿਕ ਸੰਬੰਧ ਦੇ ਵਿੱਚ ਬਿਲਕੁਲ ਨਾ ਆਉਣ ਦਿਓ। ਹਫਤੇ ਦਾ ਜਿਹੜਾ ਵਿਚਕਾਰਲਾ ਸਮਾਂ ਰਹੇਗਾ, ਉੱਥੇ ਤੁਹਾਨੂੰ ਥੋੜੀ ਜਿਹੀ ਫਾਈਨੈਂਸ਼ੀਅਲੀ ਪ੍ਰੋਬਲਮ ਆ ਸਕਦੀ ਹੈ। ਮਾਤਾ ਜੀ ਦੇ ਨਾਲ ਬਹਿਸਬਾਜ਼ੀ ਤੋਂ ਤੁਹਾਨੂੰ ਬਚਣਾ ਹੈ, ਪਰ ਜਿਹੜਾ ਤੁਹਾਡਾ ਆਤਮ ਵਿਸ਼ਵਾਸ ਹੈ, ਸੈਲਫ ਕੌਨਫੀਡੈਂਸ ਅੱਛਾ ਹੈ, ਇਸ ਲਈ ਤੁਸੀਂ ਆਪਣੇ ਜਿਹੜੇ ਵੀ ਫਾਈਨੈਂਸ਼ੀਅਲੀ ਤੁਹਾਨੂੰ ਪ੍ਰੋਬਲਮਸ ਆ ਰਹੀਆਂ ਹਨ, ਆਪਣੇ ਆਤਮ ਵਿਸ਼ਵਾਸ ਨਾਲ ਤੁਸੀਂ ਉਹਨਾਂ ਨੂੰ ਬਿਲਕੁਲ ਦੂਰ ਕਰ ਲੋਗੇ। ਸਟੂਡੈਂਟਸ ਵਾਸਤੇ ਇਹ ਹਫਤਾ ਬਹੁਤ ਅੱਛਾ ਹੈ, ਉਹਨਾਂ ਨੂੰ ਆਪਣੇ ਰਿਜ਼ਲਟ ਬਹੁਤ ਅੱਛੇ ਮਿਲਣ ਵਾਲੇ ਹਨ। ਸੰਤਾਨ ਪਕਸ਼ ਤੋਂ ਤੁਹਾਨੂੰ ਸ਼ੁਭ ਸਮਾਚਾਰ ਮਿਲ ਸਕਦਾ ਹੈ। ਇਸ ਹਫਤੇ ਤੁਸੀਂ ਆਪਣੇ ਦੁਸ਼ਮਣਾਂ ਤੋਂ ਥੋੜਾ ਸਾਵਧਾਨ ਰਹੋ ਤੇ ਆਪਣੀ ਸਿਹਤ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖੋ। ਤੁਹਾਡਾ ਸ਼ੁਭ ਰੰਗ ਹੈ ਇਸ ਹਫਤੇ ਲਾਲ ਤੇ ਸ਼ੁਭ ਨੰਬਰ ਹੈ ਚਾਰ ਤੇ ਸ਼ੁਭ ਦਿਸ਼ਾ ਹੈ ਉੱਤਰ ਦਿਸ਼ਾ।
ਹੁਣ ਗੱਲ ਕਰ ਲੈਂਦੇ ਹਾਂ ਮਕਰ ਯਾਨੀ ਕਿ ਕੈਪਰੀਕੋਨ ਵਾਲਿਆਂ ਦੀ। ਤੁਹਾਡੇ ਵਾਸਤੇ ਇਹ ਹਫਤਾ ਬਹੁਤ ਹੀ ਵਧੀਆ ਸਟਾਰਟਿੰਗ ਵਿੱਚ ਰਹਿਣ ਵਾਲਾ ਹੈ। ਪਰਿਵਾਰ ਵੱਲੋਂ ਤੁਹਾਨੂੰ ਮਾਨ ਸਨਮਾਨ ਮਿਲੇਗਾ, ਪਰ ਤੁਹਾਡਾ ਜਿਹੜਾ ਨੌਕਰੀ ਜਿਹੜੇ ਲੋਕ ਕਰਦੇ ਹਨ, ਉਹਨਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਹੋ ਸਕਦਾ ਹੈ ਕਿ ਤੁਹਾਡੀ ਮਿਹਨਤ ਦਾ ਫਲ ਕੋਈ ਹੋਰ ਲੈ ਜਾਵੇ। ਇਸ ਗੱਲ ਦਾ ਤੁਸੀਂ ਵਿਸ਼ੇਸ਼ ਤੌਰ ਤੇ ਧਿਆਨ ਰੱਖਣਾ ਹੈ ਕਿ ਤੁਹਾਨੂੰ ਆਪਣੇ ਅਧਿਕਾਰੀਆਂ, ਆਪਣੇ ਸੀਨੀਅਰਸ ਦੇ ਨਾਲ ਡਾਇਰੈਕਟ ਗੱਲ ਕਰਨੀ ਹੈ, ਤਾਂ ਕਿ ਉਹਨਾਂ ਦੀ ਨਜ਼ਰ ਤੁਹਾਡੇ ਕੰਮ ਦੇ ਉੱਤੇ ਰਵੇ ਤੇ ਤੁਹਾਡੇ ਕੰਮ ਦੀ ਪ੍ਰਸ਼ੰਸਾ ਕਰਕੇ ਉਹ ਤੁਹਾਨੂੰ ਅੱਗੇ ਪ੍ਰਮੋਸ਼ਨ ਦੇਣ, ਇਨਸੈਂਟਿਵਸ ਦੇਣ, ਤੁਹਾਡਾ ਇੰਕਰੀਮੈਂਟ ਹੋ ਸਕੇ। ਜੋ ਲੋਕ ਰਾਜਨੀਤੀ ਨਾਲ ਜੁੜੇ ਹਨ, ਉਹਨਾਂ ਵਾਸਤੇ ਇਹ ਹਫਤਾ ਬਹੁਤ ਅੱਛਾ ਹੈ। ਤੁਹਾਡੇ ਆਪਸੀ ਜੋ ਭੈਣ ਭਰਾ ਦੇ ਨਾਲ ਸੰਬੰਧ ਵਿਗੜ ਰਹੇ ਸੀ, ਉਹ ਇਸ ਹਫਤੇ ਅੱਛੇ ਹੋ ਜਾਣਗੇ। ਜੋ ਲੋਕ ਕਲਾਕਾਰ ਹਨ, ਉਹਨਾਂ ਵਾਸਤੇ ਇਹ ਹਫਤਾ ਜਿਹੜਾ ਹੈ, ਉਹਨਾਂ ਦੀ ਮਾਨ ਸਨਮਾਨ ਵਿੱਚ ਵ੍ਰਿੱਧੀ ਹੋਣ ਵਾਲਾ ਹੈ। ਜੋ ਲੋਕ ਪ੍ਰਾਪਰਟੀ ਇਸ ਹਫਤੇ ਖਰੀਦਣਾ ਚਾਹ ਰਹੇ ਸੀ ਜਾਂ ਕੋਈ ਨਵੀਂ ਗੱਡੀ ਖਰੀਦਣਾ ਚਾਹ ਰਹੇ ਸੀ, ਤਾਂ ਇਹ ਸੁਪਨਾ ਤੁਹਾਡਾ ਇਸ ਹਫਤੇ ਪੂਰਾ ਹੁੰਦਾ ਨਜ਼ਰ ਆਏਗਾ। ਇਸ ਦੇ ਨਾਲ ਨਾਲ ਕੋਈ ਵੀ ਕੰਮ ਤੁਹਾਨੂੰ ਜਲਦਬਾਜ਼ੀ ਵਿੱਚ ਨਹੀਂ ਕਰਨਾ ਹੈ। ਪਰਿਵਾਰ ਦੇ ਨਾਲ, ਆਪਣੇ ਕੁਟੁੰਬ ਦੇ ਨਾਲ ਕੁਆਲਿਟੀ ਟਾਈਮ ਬਿਤਾਉਂਦੇ ਹੋਏ ਤੁਸੀਂ ਇਸ ਹਫਤੇ ਨਜ਼ਰ ਆਓਗੇ। ਇਸ ਹਫਤੇ ਤੁਹਾਡੇ ਵਾਸਤੇ ਸ਼ੁਭ ਰੰਗ ਹੈ ਪੀਲਾ ਤੇ ਸ਼ੁਭ ਨੰਬਰ ਹੈ ਤੁਹਾਡੇ ਵਾਸਤੇ ਪੰਜ ਤੇ ਸ਼ੁਭ ਦਿਸ਼ਾ ਹੈ ਤੁਹਾਡੇ ਵਾਸਤੇ ਉੱਤਰ ਪੱਛਮ ਦਿਸ਼ਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਐਕੁਏਰੀਅਸ ਯਾਨੀ ਕਿ ਕੁੰਭ ਰਾਸ਼ੀ ਵਾਲਿਆਂ ਦੀ। ਤਾਂ ਦੇਖੋ ਜੀ, ਤੁਹਾਡੇ ਵਾਸਤੇ ਹਫਤੇ ਦੀ ਸ਼ੁਰੂਆਤ ਜ਼ਿਆਦਾ ਅੱਛੀ ਨਹੀਂ ਰਹੇਗੀ। ਤੁਸੀਂ ਆਪਣੇ ਆਤਮ ਬਲ ਦੇ ਉੱਪਰ ਤੁਸੀਂ ਆਪਣੇ ਸਾਰੇ ਕੰਮ ਕਰਦੇ ਹਨ। ਤੁਸੀਂ ਕਿਸੇ ਦੀ ਹੈਲਪ ਕਰਨਾ ਚਾਹੋਗੇ, ਸਹਾਇਤਾ ਕਰਨਾ ਚਾਹੋਗੇ, ਪਰ ਉਹ ਤੁਹਾਡੇ ਉੱਤੇ ਉਲਟਾ ਹੀ ਪੈ ਜਾਏਗਾ। ਜਿਸ ਦੇ ਬੰਦੇ ਦੀ ਤੁਸੀਂ ਸਹਾਇਤਾ ਕਰੋਗੇ, ਮਦਦ ਕਰੋਗੇ, ਉਹ ਬੰਦਾ ਹੀ ਤੁਹਾਡੇ ਉੱਤੇ ਉਲਟਾ ਪੈ ਜਾਏਗਾ। ਇਸ ਕਰਕੇ ਇਸ ਹਫਤੇ ਤੁਹਾਨੂੰ ਕਿਸੇ ਦੀ ਵੀ ਮਦਦ ਨਹੀਂ ਕਰਨੀ ਹੈ। ਸਿਰਫ ਆਪਣੇ ਆਤਮ ਬਲ ਨਾਲ ਆਪਣੇ ਕੰਮ ਨੂੰ ਕਰਦੇ ਹੋਏ ਤੁਸੀਂ ਅੱਗੇ ਵਧਣਾ ਹੈ। ਪਰਿਵਾਰ ਦਾ ਤੁਹਾਨੂੰ ਪੂਰਾ ਸਹਿਯੋਗ ਮਿਲੇਗਾ। ਫਾਈਨੈਂਸ ਦੀ ਥੋੜੀ ਜੀ ਪ੍ਰੋਬਲਮ ਆ ਸਕਦੀ ਹੈ, ਪਰ ਤੁਹਾਡੇ ਆਪਣੇ ਭੈਣ ਭਰਾਵਾਂ ਤੋਂ ਸਹਿਯੋਗ ਮਿਲੇਗਾ। ਉਹ ਆਰਥਿਕ ਸਹਿਯੋਗ ਤੁਹਾਡੇ ਭੈਣ ਭਰਾ ਤੁਹਾਡੀ ਹੈਲਪ ਕਰਨਗੇ। ਇਸ ਹਫਤੇ ਤੁਸੀਂ ਆਪਣੀ ਬਾਣੀ ਦੇ ਨਾਲ ਸਾਰਿਆਂ ਦਾ ਦਿਲ ਮੋਹ ਲਓਗੇ। ਜੋ ਲੋਕ ਟੀਚਿੰਗ ਲਾਈਨ ਵਿੱਚ ਹਨ, ਉਹਨਾਂ ਨੂੰ ਬਹੁਤ ਲਾਭ ਹੋਣ ਵਾਲਾ ਹੈ। ਗਵਰਨਮੈਂਟ ਜੌਬ ਨਾਲ ਜੁੜੇ ਹੋਏ ਲੋਕਾਂ ਦਾ ਪ੍ਰਮੋਸ਼ਨ ਹੋ ਸਕਦਾ ਹੈ। ਇਸ ਹਫਤੇ ਤੁਹਾਨੂੰ ਪ੍ਰਾਪਰਟੀ ਦੇ ਮਾਮਲੇ ਵਿੱਚ ਕੋਈ ਵੀ ਫੈਸਲਾ ਲੈਣ ਤੋਂ ਬਿਲਕੁਲ ਬਚਣਾ ਹੈ। ਇਸ ਹਫਤੇ ਤੁਹਾਡੇ ਵਾਸਤੇ ਹੈ ਸ਼ੁਭ ਰੰਗ ਸਲੇਟੀ ਤੇ ਸ਼ੁਭ ਨੰਬਰ ਹੈ ਅੱਠ ਤੇ ਸ਼ੁਭ ਦਿਸ਼ਾ ਹੈ ਉੱਤਰ ਦਿਸ਼ਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਪਾਈਸਿਸ ਯਾਨੀ ਕਿ ਮੀਨ ਰਾਸ਼ੀ ਵਾਲਿਆਂ ਦੀ। ਤਾਂ ਹਫਤੇ ਦੀ ਸ਼ੁਰੂਆਤ ਤੁਹਾਡੇ ਵਾਸਤੇ ਥੋੜੀ ਅੱਛੀ ਨਹੀਂ ਰਹੇਗੀ। ਪੈਸਿਆਂ ਸੰਬੰਧੀ ਤੁਹਾਨੂੰ ਪਰੇਸ਼ਾਨੀ ਰਹੇਗੀ। ਕਰਜ਼ੇ ਤੋਂ ਤੁਸੀਂ ਪਰੇਸ਼ਾਨ ਹੁੰਦੇ ਨਜ਼ਰ ਆਓਗੇ। ਪਰਿਵਾਰਿਕ ਸਹਿਯੋਗ ਵੀ ਤੁਹਾਨੂੰ ਸ਼ਾਇਦ ਇਸ ਹਫਤੇ ਬਿਲਕੁਲ ਵੀ ਨਹੀਂ ਮਿਲੇਗਾ। ਤਾਂ ਇਸ ਤਰ੍ਹਾਂ ਦੀ ਵਿਪਰੀਤ ਸਥਿਤੀ ਜਿਸ ਵੇਲੇ ਚੱਲ ਰਹੀ ਹੋਵੇ, ਤਾਂ ਸਾਨੂੰ ਮੌਨ ਰਹਿਣਾ ਚਾਹੀਦਾ ਹੈ ਤੇ ਸਹੀ ਸਮੇਂ ਦਾ ਇੰਤਜ਼ਾਰ ਕਰਨਾ ਚਾਹੀਦਾ ਹੈ, ਨਾ ਕਿ ਬਾਣੀ ਤੇ ਬਿਨਾਂ ਵੀ ਕੰਟਰੋਲ ਕਰਦੇ ਹੋਏ ਕੁਝ ਵੀ ਅਪਸ਼ਬਦ ਨਹੀਂ ਬੋਲਣੇ ਹਨ। ਇਸ ਦੇ ਨਾਲ ਰਿਸ਼ਤਿਆਂ ਵਿੱਚ ਵੀ ਕਟੁਤਾ ਆਏਗੀ, ਕੜਵਾਹਟ ਆਏਗੀ ਤੇ ਸਾਡੇ ਕੰਮ ਵੈਸੇ ਹੀ ਜਿਹੜੇ ਅਟਕ ਰਹੇ ਹਨ, ਕਰਜ਼ਾ ਚੜ੍ਹ ਰਿਹਾ ਹੈ, ਪੈਸਿਆਂ ਦੀ ਪ੍ਰੋਬਲਮ ਆ ਰਹੀ ਹੈ, ਉਹਦੇ ਨਾਲ ਹੋਰ ਸੰਬੰਧ ਹੋਰ ਪਰੇਸ਼ਾਨੀਆਂ ਵੱਧ ਜਾਣਗੀਆਂ। ਇਸ ਕਰਕੇ ਤੁਸੀਂ ਕੀ ਕਰਨਾ ਹੈ? ਸ਼ਾਂਤ ਰਹਿਣਾ ਹੈ, ਬਿਲਕੁਲ ਵੀ ਅਪਸ਼ਬਦ ਨਹੀਂ ਬੋਲਣੇ ਹੈ, ਕਿਉਂਕਿ ਕਿਹਾ ਵੀ ਜਾਂਦਾ ਹੈ ਵਿਨਾਸ਼ ਕਾਲੇ ਵਿਪਰੀਤ ਬੁੱਧੀ। ਇਸ ਕਰਕੇ ਆਪਣੀ ਬੁੱਧੀ ਨੂੰ ਥੋੜਾ ਜਿਹਾ ਸਹੀ ਉਹਦਾ ਇਸਤੇਮਾਲ ਕਰਦੇ ਹੋਏ ਤੁਸੀਂ ਬਿਲਕੁਲ ਸ਼ਾਂਤ ਰਹਿਣਾ ਹੈ। ਪਰ ਤੁਹਾਨੂੰ ਜ਼ਿਆਦਾ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਹਫਤੇ ਦਾ ਜਦੋਂ ਵਿਚਕਾਰ ਦੇ ਜਿਹੜੇ ਦਿਨ ਆਣਗੇ ਤਾਂ ਤੁਹਾਡੀਆਂ ਇਹ ਪਰੇਸ਼ਾਨੀਆਂ ਤੋਂ ਤੁਹਾਨੂੰ ਮੁਕਤੀ ਮਿਲੇਗੀ। ਪਰਿਵਾਰ ਦਾ ਸਹਿਯੋਗ ਵੀ ਤੁਹਾਨੂੰ ਮਿਲੇਗਾ। ਤੁਹਾਡੇ ਵੱਡੇ ਬਜ਼ੁਰਗਾਂ ਦਾ ਜਦੋਂ ਸਹਿਯੋਗ ਮਿਲੇਗਾ, ਉਹਨਾਂ ਨੂੰ ਲੈ ਕੇ ਤੁਸੀਂ ਉਹਨਾਂ ਦੀ ਸਲਾਹ ਨਾਲ ਚੱਲੋਗੇ ਤਾਂ ਤੁਹਾਡੇ ਸਾਰੇ ਜਿਹੜੀ ਪਰੇਸ਼ਾਨੀਆਂ ਆ ਰਹੀਆਂ ਸੀ ਪੈਸੇ ਸੰਬੰਧੀ, ਉਹ ਦੂਰ ਹੋ ਜਾਣਗੀਆਂ। ਰਾਜਨੀਤੀ ਨਾਲ ਜੁੜੇ ਹੋਏ ਲੋਕਾਂ ਵਾਸਤੇ ਇਹ ਹਫਤਾ ਬਹੁਤ ਹੀ ਅੱਛਾ ਹੈ। ਕੋਰਟ ਕਚਹਿਰੀ ਦੇ ਜੇਕਰ ਤੁਹਾਡੇ ਕੰਮ ਚੱਲ ਰਹੇ ਹਨ ਤਾਂ ਇਸ ਹਫਤੇ ਤੁਹਾਨੂੰ ਉਹਦੇ ਵਿੱਚ ਸਫਲਤਾ ਪ੍ਰਾਪਤ ਹੋਣ ਵਾਲੀ ਹੈ। ਇਸ ਤੋਂ ਬਾਅਦ ਜਦੋਂ ਹਫਤੇ ਦੇ ਆਖਰੀ ਦਿਨ ਆਣਗੇ ਤਾਂ ਉਹ ਤੁਹਾਡੇ ਵਾਸਤੇ ਥੋੜੇ ਅੱਛੇ ਫਿਰ ਤੋਂ ਨਹੀਂ ਹਨ। ਇਸ ਕਰਕੇ ਤੁਸੀਂ ਆਪਣੇ ਜਿਹੜੇ ਭੈਣ ਭਰਾ ਹਨ, ਪਰਿਵਾਰਿਕ ਸੰਬੰਧ ਅੱਛੇ ਬਣਾਉਣੇ ਹਨ, ਉਹਨਾਂ ਦੇ ਨਾਲ ਕੁਆਲਿਟੀ ਟਾਈਮ ਬਤੀਤ ਕਰਨਾ ਹੈ ਤਾਂ ਕਿ ਤੁਹਾਡਾ ਦਿਮਾਗ ਜਿਹੜਾ ਹੈ, ਦਿਮਾਗ ਤੇ ਮਨ ਸ਼ਾਂਤ ਰਹੇਗਾ। ਤੁਹਾਡੇ ਵਾਸਤੇ ਇਸ ਹਫਤੇ ਜਿਹੜਾ ਸ਼ੁਭ ਰੰਗ ਹੈ ਉਹ ਹੈ ਮਜੰਟਾ ਤੇ ਸ਼ੁਭ ਨੰਬਰ ਹੈ ਨੌਂ ਤੇ ਸ਼ੁਭ ਦਿਸ਼ਾ ਹੈ ਉੱਤਰ ਦਿਸ਼ਾ। ਸੋ ਐਸੀ ਪੂਰੇ ਹਫਤੇ ਦਾ ਰਾਸ਼ੀਫਲ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪ੍ਰੋਬਲਮ ਦਾ ਵਧੀਆ ਜਿਹਾ ਹੱਲ ਲੈ ਕੇ।